ਸੋ ਬਰਨਾਲਾ ਦੇ ਪਿੰਡ ਰਾਮਗੜ੍ਹ ਦੇ ਵਿੱਚ ਇੱਕ ਨੌਜਵਾਨ ਨੇ ਕਮਿਸ਼ਨ ਏਜੰਟ ਤੋਂ ਪਰੇਸ਼ਾਨ ਹੋ ਕੇ ਖੁਦਕੁਸ਼ੀ ਕਰ ਲਈ ਹੈ। ਸੋ ਘਰ ਦੇ ਵਿੱਚ ਪੱਖੇ ਦੇ ਨਾਲ ਲਟਕ ਕੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਗਈ ਹੈ। ਸੋ ਕਮਿਸ਼ਨ ਏਜੰਟ ਪਿਛਲੇ ਕਈ ਮਹੀਨਿਆਂ ਤੋਂ ਉਸ ਨੂੰ ਖਾਲੀ ਚੈੱਕ ਦੇ ਕੇ ਡਰਾ ਧਮਕਾ ਕੇ ਤੰਗ ਪਰੇਸ਼ਾਨ ਕਰ ਰਿਹਾ ਸੀ। ਸੋ 22 ਲੱਖ ਰੁਪਏ ਦੀ ਮੰਗ ਕਰ ਰਿਹਾ ਸੀ। ਸੋ ਮਰਨ ਤੋਂ ਪਹਿਲਾਂ ਮ੍ਰਿਤਕ ਨੇ ਸੁਸਾਈਡ ਨੋਟ ਦੇ ਵਿੱਚ ਏਜੰਟ ਅਤੇ ਸਾਬਕਾ ਸਰਪੰਚ ਦਾ ਨਾਮ ਲਿਖਿਆ ਹੈ। ਸੋ ਪੀੜਤ ਪਰਿਵਾਰ ਕਮਿਸ਼ਨ ਏਜੰਟ ਦੇ ਖਿਲਾਫ ਹੁਣ ਕਾਰਵਾਈ ਦੀ ਮੰਗ ਕਰ ਰਿਹਾ ਹੈ। ਗ੍ਰਿਫਤਾਰੀ ਹੋਣ ਤੱਕ ਪੋਸਟਮਾਰਟਮ ਨਾ ਕਰਾਉਣ ਦਾ ਫੈਸਲਾ ਕੀਤਾ ਗਿਆ ਹੈ। ਸੋ ਗ੍ਰਿਫਤਾਰ ਕਰਨ ਦੀ ਮੰਗ ਨੂੰ ਲੈ ਕੇ ਟੱਲੇਵਾਲ ਥਾਣੇ ਅੱਗੇ ਧਰਨਾ ਦਿੱਤਾ ਜਾ ਰਿਹਾ ਹੈ। ਪੁਲਿਸ ਨੇ ਕਮਿਸ਼ਨ ਏਜੰਟ ਤੇ ਸਾਬਕਾ ਸਰਪੰਚ ਖਿਲਾਫ ਕੇਸ ਦਰਜ ਕਰਕੇ ਮੁਲਜ਼ਮਾਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਮ੍ਰਿਤਕ ਸਤਨਾਮ ਸਿੰਘ ਦਾ 2 ਸਾਲ ਪਹਿਲਾਂ ਵਿਆਹ ਹੋਇਆ ਸੀ। ਉਹ ਆਪਣੇ ਪਿੱਛੇ 9 ਮਹੀਨੇ ਦਾ ਮਾਸੂਮ ਪੁੱਤਰ, ਪਤਨੀ, ਮਾਂ, ਦੋ ਭੈਣਾਂ ਅਤੇ ਇੱਕ ਛੋਟਾ ਭਰਾ ਛੱਡ ਗਿਆ। ਸੋ ਕਮਿਸ਼ਨ ਏਜੰਟ ਤੋਂ ਪਰੇਸ਼ਾਨ ਹੋ ਕੇ ਨੌਜਵਾਨ ਦੇ ਵੱਲੋਂ ਖੁਦਕੁਸ਼ੀ ਕੀਤੀ ਗਈ। ਘਰ 'ਚ ਪੱਖੇ ਨਾਲ ਫਾਹਾ ਲੈ ਕੇ ਜੀਵਨ ਲੀਲਾ ਸਮਾਪਤ ਕੀਤੀ ਗਈ। ਦੱਸਦੇ ਕਿ ਕਮਿਸ਼ਨ ਏਜੰਟ ਅਤੇ ਸਰਪੰਚ ਜੋ ਕਿ ਉਸ ਨੂੰ ਪਰੇਸ਼ਾਨ ਕਰ ਰਹੇ ਸਨ, ਕਈ ਮਹੀਨਿਆਂ ਤੋਂ ਖਾਲੀ ਚੈੱਕ ਦਿਖਾ ਕੇ ਧਮਕੀ ਦੇ ਰਹੇ ਸਨ। 22 ਲੱਖ ਰੁਪਏ ਦੀ ਮੰਗ ਵੀ ਕੀਤੀ ਜਾ ਰਹੀ ਸੀ। ਸੁਸਾਈਡ ਨੋਟ ਦੇ ਵਿੱਚ ਏਜੰਟ ਤੇ ਸਾਬਕਾ ਸਰਪੰਚ ਦਾ ਨਾਮ ਵੀ ਲਿਖ ਕੇ ਗਿਆ ਹੈ ਨੌਜਵਾਨ।
ਜੀ ਆੜ੍ਹਤੀਆ ਸਾਨੂੰ ਤੰਗ ਕਰਦਾ ਸੀਗਾ, 22 ਲੱਖ ਰੁਪਈਆ ਮੰਗਦਾ ਸੀ ਸਾਥੋਂ। 22 ਲੱਖ ਸਾਡੇ ਕੋਲ ਹੈ ਹੀ ਨਹੀਂ ਸੀ ਦੇਣ ਨੂੰ। ਅਸੀਂ ਥੋੜ੍ਹੇ ਜਿਹੇ ਪੈਸੇ ਦੇਣ ਗਏ ਸੀਗੇ, ਉਹ ਕਹਿੰਦਾ ਪੂਰਾ 22 ਲੱਖ ਹੀ ਲਊਂਗਾ, ਮੈਂ ਇੰਨੇ ਪੈਸੇ ਨਹੀਂ ਲੈਣੇ। ਉਹਦਾ ਕਰਕੇ ਸਾਨੂੰ ਇਹ ਮੁੰਡੇ ਦੀ ਮੌਤ ਹੋ ਗਈ। ਉਹਨੇ ਦੱਸਿਆ ਨਹੀਂ ਕਿਸੇ ਨੂੰ, ਵਾਸਤਾ ਨਹੀਂ। ਉਹ ਰਹਿੰਦਾ ਸੀਗਾ ਤੇ ਉਹ ਪੱਖੇ ਨਾਲ ਲੌਂਕ ਗਿਆ ਤੇ ਉਹ ਮਰ ਗਿਆ। ਹਾਂਜੀ, ਘਰ ਵੀ ਸਾਡਾ ਲੈ ਗਿਆ, ਚੈੱਕ ਵੀ ਭਰਾ ਕੇ ਲੈ ਗਿਆ ਸਾਥੋਂ ਖਾਲੀ। ਮੱਲੋ ਮੱਲੀ ਧੱਕੇ ਨਾਲ ਸਾਡਾ ਘਰ ਲਿਖਾ ਕੇ ਲੈ ਗਿਆ ਗਾ। ਅਸੀਂ ਮੰਗ ਕਰਦੇ ਹਾਂ ਵੀ ਉਹਦਾ ਕਰਕੇ ਸਾਡੇ ਬੱਚੇ ਨੇ ਆਏ, ਸਾਡਾ ਘਰ ਖਰਾਬ ਹੋ ਗਿਆ। ਸਾਡਾ ਉਹੀ ਕਮਾਉਣ ਵਾਲਾ ਸੀ, ਉਹੀ ਖਾਣ ਵਾਲਾ ਸੀ ਸਾਡੇ ਤਾਂ। ਅਸੀਂ ਕਿੱਥੋਂ ਖਾਵਾਂਗੇ, ਕਿੱਥੋਂ ਲਿਆਵਾਂਗੇ ਕੁਛ, ਅਸੀਂ ਕੀ ਕਰਾਂਗੇ?
ਬਸ ਆਹੀ ਕਹਿਣਾ ਚਾਹੁੰਦੇ ਜੀ, ਸਾਡਾ ਜਗਰਾਜ ਸਿੰਘ ਆ ਜਿਹੜਾ ਉਹ ਟੱਲੇ ਵਾਲਾ, ਉਹਦੇ ਪੈਰੋਂ ਮੇਰੇ ਘਰ ਵਾਲੇ ਦੀ ਮੌਤ ਹੋ ਗਈ। ਉਹਦਾ ਜ਼ਿੰਮੇਵਾਰ ਉਹੀ ਹੈ, ਉਹਨੂੰ ਸਜ਼ਾ ਹੋਣੀ ਚਾਹੀਦੀ ਹੈ। ਉਹਦੇ ਕਾਰਨ ਹੀ ਹੋਈ ਹੈ, ਪੈਸਿਆਂ ਦਾ ਚੱਕਰ ਸੀਗਾ, ਉਹ ਪੈਸੇ ਮੰਗਦਾ ਸੀ, ਅਸੀਂ ਪੈਸੇ ਦੇਣ ਜੋਗੇ ਹੈ ਨਹੀਂ ਸੀ। ਅਸੀਂ ਗੱਡੀ ਸੀ, ਅਸੀਂ ਉਹ ਉਹਨੂੰ ਕਿਹਾ ਸੀ ਲੈ ਲਾ, ਉਹ ਕਹਿੰਦਾ ਨਹੀਂ, ਇੰਨੇ ਪੈਸੇ 'ਚ ਮੈਂ ਨਹੀਂ ਨਿਬੇੜਨਾ, ਮੈਨੂੰ 22 ਲੱਖ ਹੀ ਚਾਹੀਦਾ। ਇਹ ਚੱਕਰ 'ਚ ਉਹਨੇ ਆਹ ਟੈਨਸ਼ਨ ਲੈ ਕੇ ਉਹਨੇ ਆਹ ਕੰਮ ਕੀਤਾ। ਮੇਰਾ ਛੋਟਾ ਜਿਹਾ ਬੱਚਾ, ਮੈਂ ਕੁਛ ਨਹੀਂ ਕਰ ਸਕਦੀ।
ਇਹ ਮੇਰੇ ਪਿੰਡ ਮੈਟਰ ਹੋਇਆ ਸੀ, ਡੈਥ ਹੋ ਗਈ ਸੀ ਮੁੰਡੇ ਦੀ, ਸੁਸਾਈਡ ਹੋ ਗਈ ਸੀਗੀ 18 ਤਰੀਕ ਦੀ ਰਾਤ ਨੂੰ ਪਰਸੋਂ। ਹੁਣ ਤੱਕ ਜਿਹੜੇ ਦੋਸ਼ੀ ਆ ਉਹਨਾਂ ਨੂੰ ਕਿਸੇ ਨੂੰ ਅਰੈਸਟ ਨਹੀਂ ਪਈ ਉਹਨਾਂ ਦੀ, ਤਾਂ ਕਰਕੇ ਅਸੀਂ ਟੱਲੇਵਾਲ ਥਾਣੇ ਆਏ ਹਾਂ ਅੱਜ ਪਰਿਵਾਰ ਦੇ ਨਾਲ।
ਤੇ ਮਤਲਬ ਪੁਲਿਸ ਵੱਲੋਂ ਹਲੇ ਇਹੀ ਕਿਹਾ ਗਿਆ ਕੋਈ ਇਨਸਾਫ ਵਾਲੀ ਗੱਲ ਨਹੀਂ ਵੀ ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰ ਰਹੇ ਹਾਂ, ਕਰ ਰਹੇ ਹਾਂ, ਪਰ ਹਾਲੇ ਤਾਈਂ ਕਰਿਆ ਨਹੀਂ ਗਿਆ। ਹੁਣ SHO ਸਾਹਿਬ ਨਾਲ ਵੀ ਗੱਲ ਹੋਈ ਸੀ, ਉਹ ਕਹਿੰਦੇ ਅੱਜ ਸ਼ਾਮ ਤੱਕ ਅਸੀਂ ਉਹਦੀ ਅਰੈਸਟ ਪਾ ਲਾਂਗੇ। ਚਲੋ ਦੇਖਦੇ ਹਾਂ ਜੇ ਅੱਜ ਸ਼ਾਮ ਤੱਕ ਪੈਂਦੀ ਹੈ, ਨਹੀਂ ਫਿਰ ਇਹ ਜਿਹੜਾ ਪ੍ਰੋਟੈਸਟ ਆ ਹੁਣ ਇਹਨਾਂ ਨੇ ਸ਼ੁਰੂ ਕੀਤਾ ਪਰਿਵਾਰ ਨੇ ਵੀ ਅਸੀਂ ਉਨਾ ਚਿਰ ਪੋਸਟਮਾਰਟਮ ਨਹੀਂ ਕਰਵਾਉਣਾ ਜਿੰਨਾ ਚਿਰ ਉਹਨਾਂ ਦੀ ਗ੍ਰਿਫਤਾਰੀ ਨਹੀਂ ਹੁੰਦੀ। ਜੇ ਗ੍ਰਿਫਤਾਰੀ ਨਹੀਂ ਹੁੰਦੀ, ਅਰੈਸਟ ਆਏ ਫਿਰ ਵਧੂਗਾ ਹੀ, ਕਿਉਂਕਿ ਇਹਦੇ ਵਿੱਚ ਫਿਰ ਪਰਿਵਾਰ ਵੱਲੋਂ ਵੱਡੇ ਲੈਵਲ 'ਤੇ ਇਕੱਠ ਕਰਿਆ ਜਾਊ, ਪਿੰਡ ਲੈਵਲ 'ਤੇ ਵੀ, ਤੇ ਜਿਹੜੀਆਂ ਬਾਹਰੋਂ ਜਥੇਬੰਦੀਆਂ ਫਿਰ ਉਹਨਾਂ ਨਾਲ ਵੀ ਕੰਟੈਕਟ ਕਰਕੇ ਫਿਰ ਸਾਰਾ ਜ਼ਿਆਦਾ ਹੀ ਵਧੂਗਾ। ਮੈਂ ਤਾਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦਾ ਵੀ ਇਹਨੂੰ ਜਿਹੜਾ ਆੜ੍ਹਤੀਆ ਜਗਰਾਜ ਆ, ਇਹਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਿਆ ਜਾਵੇ, ਤਾਂ ਕਿ ਜਿਹੜਾ ਪਰਿਵਾਰ ਦਾ ਇੱਕ 9 ਮਹੀਨੇ ਦਾ ਬੱਚਾ ਜਾਂ ਉਹਦੀ ਵਾਈਫ ਆ ਸਤਨਾਮ ਸਿੰਘ ਦੀ ਜਿਹਦੀ ਡੈਥ ਹੋਈ ਆ, ਉਹਨਾਂ ਨੂੰ ਇਨਸਾਫ ਮਿਲ ਸਕੇ।
ਮ੍ਰਿਤਕ ਸਤਨਾਮ ਸਿੰਘ ਪਿੰਡ ਰਾਮਗੜ੍ਹ, ਜਿਸ ਦੀ ਸਿਸਟਰ ਮੇਰੇ ਪਿੰਡ ਸਹਿਣੇ ਵਿਆਹੀ ਵੀ ਸੀ। ਸੋ ਜਿਸ ਤਰ੍ਹਾਂ ਉਸਨੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਹੈ, ਬੜੀ ਦੁਖਦਾਈ ਗੱਲ ਹੈ। ਸੋ ਬਕਾਇਦਾ ਇੱਕ ਨੋਟ ਦੇ ਕੇ ਗਿਆ, ਨੋਟ ਵਿੱਚ ਸਾਰਾ ਕੁਝ ਮੈਂਸ਼ਨ ਕਰਕੇ ਗਿਆ, ਦੋਸ਼ੀਆਂ ਦਾ ਨਾਮ ਲਿਖ ਕੇ ਗਿਆ। ਸੋ ਅੱਜ ਪਰਿਵਾਰ ਸਮੇਤ, ਦੇਖੋ ਛੋਟਾ ਜਿਹਾ ਬੱਚਾ ਉਹਦਾ 9 ਮਹੀਨਿਆਂ ਦਾ, ਸੋ ਪਰਿਵਾਰ ਸਮੇਤ ਇੱਥੇ ਇਨਸਾਫ ਦੀ ਮੰਗ ਕਰਨ ਆਏ ਆ। ਸੋ ਜੇ ਨਹੀਂ ਗ੍ਰਿਫਤਾਰ ਹੁੰਦਾ ਤਾਂ ਸਾਡੇ ਕੋਲੇ ਕੋਈ ਦੂਸਰਾ ਰਸਤਾ ਨਹੀਂ। ਸਾਡੇ ਕੋਲੇ ਜਿਹੜਾ ਡੈਮੋਕ੍ਰੈਟਿਕ ਰਾਈਟ ਆ, ਲੋਕਾਂ ਨੂੰ ਲੈ ਕੇ ਲੋਕਾਂ ਦੀ ਆਵਾਜ਼ ਧਰਨਿਆਂ ਦੁਆਰਾ ਜੋ ਸਾਡੇ ਕੋਲੋਂ ਹੋਊਗਾ ਭਾਈ ਅਸੀਂ ਫਿਰ ਉਹ ਕਰਾਂਗੇ। ਸੋ ਜਿਸ ਤਰ੍ਹਾਂ ਮੇਰੀ ਭੈਣ ਨੇ ਕਿਹਾ, ਸਾਰੇ ਪ੍ਰਸ਼ਾਸਨ ਮੂਹਰੇ ਕਿਹਾ ਵੀ ਅਸੀਂ ਉਦੋਂ ਤੱਕ ਮ੍ਰਿਤਕ ਦਾ ਅੰਤਮ ਸੰਸਕਾਰ ਨਹੀਂ ਕਰਦੇ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ। ਸੋ ਆ ਤਾਂ ਸਾਡਾ ਜਿਹੜੇ ਦਬੇ ਕੁਚਲੇ ਲੋਕ ਆ ਉਹਨਾਂ ਦੀ ਇਹ ਗੱਲ ਰਹਿ ਗਈ ਵੀ ਸਿਰ ਦਾ ਜਿਹੜਾ ਸਾਈਂ ਚਲਿਆ ਜਾਵੇ ਤਾਂ ਉਸ ਦੇ ਅੰਤਮ ਸੰਸਕਾਰ ਤੱਕ ਰੁਕਣਾ ਪਵੇ ਵੀ ਸਾਨੂੰ ਇਨਸਾਫ ਦਿਓ। ਸੋ ਪ੍ਰਸ਼ਾਸਨ ਮੂਹਰੇ ਇੱਕ ਵਾਰੀ ਫੇਰ ਜ਼ੋਰਦਾਰ ਤਰੀਕੇ ਨਾਲ ਮੰਗ ਕਰਦੇ ਆ ਵੀ ਇਨਸਾਫ ਦਿੱਤਾ ਜਾਵੇ।
ਇਹ ਜਿਹੜਾ ਇੱਕ ਸਤਨਾਮ ਸਿੰਘ ਹੈ, ਇਹ ਪਹਿਲਾਂ ਇੱਕ ਕੰਮ ਕਰਦਾ ਰਿਹਾ ਕਿਸੇ ਆੜ੍ਹਤੀਏ ਦੇ ਨਾਲ ਕੁਝ ਸਾਲ ਪਹਿਲਾਂ ਦਾ। ਉਹਦੇ ਨਾਲ ਇਹ ਉੱਥੇ ਕੰਮ ਕਰਦਾ ਸੀ ਤਾਂ ਇਹਦਾ ਪੈਸਿਆਂ ਦਾ ਕੋਈ ਝਗੜਾ ਸੀ। ਉਹ ਕਹਿੰਦਾ ਮੇਰੇ ਕੋਲ ਇਹਦੇ ਵੱਲ ਵੱਧ ਨਿਕਲਦੇ ਆ ਤੇ ਇਹ ਕਹਿੰਦਾ ਸੀ ਮੇਰੇ ਇੰਨੇ ਬਣਦੇ ਆ। ਇਹਨਾਂ ਦਾ ਕੋਈ ਆਪਸੀ ਸੀਗਾ, ਪਹਿਲਾਂ ਇਕੱਠੇ ਹੀ ਕੰਮ ਕਰਦੇ ਰਹੇ ਆ ਤੇ ਹੁਣ ਇਹਨੇ ਜਿਹੜਾ ਇਹ ਸੁਸਾਈਡ ਕੀਤੀ ਹੈ। ਇਹਦੇ ਸੰਬੰਧ ਦੇ ਵਿੱਚ ਮੁਕੱਦਮਾ ਨੰਬਰ ਜਿਹੜਾ 19 ਹੈ, ਅੰਡਰ ਸੈਕਸ਼ਨ 306 506 ਜਿਹੜਾ ਪੁਲਿਸ ਨੇ ਆਪਾਂ ਇੱਥੇ ਦਰਜ ਕਰ ਲਿਆ ਤੇ ਇਹਦੀ ਜਿਹੜੀ ਇਨਵੈਸਟੀਗੇਸ਼ਨ ਜਾਰੀ ਹੈ। ਜਿਹੜਾ ਉਹਨੇ ਆੜ੍ਹਤੀਏ ਦੇ ਅਗੇਂਸਟ ਲਿਖਾਇਆ ਵੀ ਇਹ ਮੈਨੂੰ ਡਰਾਉਂਦਾ ਸੀਗਾ ਤੇ ਉਹਦੇ ਅਸੀਂ ਉਹਨੂੰ ਛੇਤੀ ਹੀ ਅਰੈਸਟ ਕਰ ਲੈਣਾ। ਤੇ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਅਸੀਂ ਕਰ ਰਹੇ ਹਾਂ ਪਤਾ ਵੀ ਕੀ ਗੱਲ ਹੈਗੀ ਆ ਬਈ ਇਹਨਾਂ ਦਾ ਕੀ ਗੱਲ ਹੈ। ਪਹਿਲਾਂ ਇਕੱਠੇ ਹੀ ਕੰਮ ਕਰਦੇ ਰਹੇ ਨੇ ਇਹ। ਨਹੀਂ, ਇਹ ਸਾਡਾ ਪੂਰਾ ਜ਼ੋਰ ਲੱਗਿਆ ਹੋਇਆ, ਟੀਮਾਂ ਸਾਡੀਆਂ ਬਾਹਰ ਟੀਮਾਂ ਬਣਾਈਆਂ ਸਪੈਸ਼ਲ, ਇਸ ਤੇ ਕੰਮ ਤੇ ਲੱਗੇ ਹੋਏ ਆ। ਛੇਤੀ ਹੋਈ ਅਸੀਂ ਉਹਨੂੰ ਫੜ ਲੈਣਾ।